ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਤੇ ਗੁੱਡ ਮਾਰਨਿੰਗ ਜੀ ਸਾਰੇ ਭੈਣ ਭਰਾਵਾਂ ਨੂੰ। ਸਵੇਰ ਦਾ ਟਾਈਮ ਆ ਜੀ, ਆਪਾਂ ਲੱਗੇ ਮੱਕੀ ਦੀਆਂ ਰੋਟੀਆਂ ਬਣਾਉਣ। ਆਪਾਂ ਨੇ ਜੀ ਆਟਾ ਗੁੰਨ ਕੇ ਕਰ ਲਿਆ ਤਿਆਰ। ਆਪਾਂ ਬਣਾਉਣੇ ਆ ਜੀ ਮੱਕੀ ਦੀਆਂ ਰੋਟੀਆਂ। ਇੱਧਰ ਆਪਾਂ ਨੇ ਪਾਣੀ ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲਿਆ ਜੀ ਤੇ ਤਵਾ ਰੱਖਿਆ ਆਪਾਂ ਨੇ ਗਰਮ। ਬਣਾਉਣੇ ਆ ਜੀ ਗਰਮਾ ਗਰਮ ਮੱਕੀ ਦੀਆਂ ਰੋਟੀਆਂ। ਜਦ ਤੱਕ ਆਪਣਾ ਜੀ ਤਵਾ ਹੁੰਦਾ ਗਰਮ, ਆਪਾਂ ਪੇੜੇ ਕਰਕੇ ਕਰ ਲੈਂਦੇ ਹਾਂ ਤਿਆਰ। ਲਓ ਜੀ, ਪੇੜੇ ਆਪਾਂ ਨੇ ਕਰ ਲਏ ਤਿਆਰ। ਹੋਰ ਨਿਆਣਿਆਂ ਦਾ ਕੰਮ ਕੀ ਹੁੰਦਾ? ਐਨੇ ਕੁ ਤਾਂ ਸੰਤਰੇ ਥੱਲੇ ਡਿੱਗ ਕੇ ਹੀ ਗਲ ਜਾਂਦੇ ਨੇ। ਖਾ ਲੈਣਗੇ, ਕਿਸੇ ਦੇ ਮੂੰਹ ਪੈ ਜਾਣਗੇ। ਲਓ ਜੀ, ਆਪਾਂ ਬਣਾ ਰਹੇ ਹਾਂ ਮੱਕੀ ਦੀਆਂ ਰੋਟੀ। ਪਾ ਦਾਂਗੇ ਤਵੇ ਦੇ ਉੱਪਰ। ਗੈਸ ਆਪਾਂ ਕਰ ਦਾਂਗੇ ਜੀ ਫੁੱਲ। ਲਓ ਜੀ, ਆਪਾਂ ਰੋਟੀ ਦੀ ਸਾਈਡ ਕਰਤੀ ਚੇਂਜ। ਲਓ ਜੀ, ਆਪਾਂ ਰੋਟੀ ਆਪਣੀ ਬਣ ਕੇ ਤਿਆਰ ਆ। ਆਪਾਂ ਤਵਾ ਚੱਕ ਕੇ ਨਹੀਂ ਰਾੜਨੀ ਹੈਗੀ ਜੀ, ਉੱਪਰੇ ਰਾੜਾਂਗੇ। ਥੋੜੀ ਜਿਹੀ ਇੱਥੋਂ ਕੱਚੀ ਹੈ ਜੀ, ਇੰਨੀ ਕੁ ਕਰ ਲੈਂਦੇ ਹਾਂ। ਲਓ ਜੀ, ਆਪਣੀ ਦੇਖੋ ਜੀ ਕਿੰਨੀ ਸੋਹਣੀ ਰੋਟੀ ਬਣ ਕੇ ਹੋਈ ਆ ਤਿਆਰ। ਆਪਾਂ ਨਾਲ ਦੀ ਨਾਲ ਬਾਕੀ ਵੀ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਾਂ ਨੇ ਦੂਜੀ ਰੋਟੀ ਵੀ ਤਵੇ ਦੇ ਉੱਪਰ ਐਡ ਕਰਤੀ। ਲਓ ਜੀ, ਆਪਾਂ ਰੋਟੀ ਦੀ ਸਾਈਡ ਕਰ ਦਾਂਗੇ ਚੇਂਜ।
ਆਪਾਂ ਜੀ ਚਾਰ ਪੰਜ ਦਿਨ ਹੋ ਗਏ ਉੱਦਣ ਵੀ ਬਣਾਈਆਂ ਸੀ ਮੱਕੀ ਦੀਆਂ ਰੋਟੀਆਂ, ਤੇ ਅੱਜ ਵੀ ਕਹਿੰਦੇ ਜੀ ਮੱਕੀ ਦੀਆਂ ਰੋਟੀਆਂ ਖਾਣੀਆਂ ਨੇ ਸਾਰੇ। ਕਿਹਾ ਵੀ ਚਲੋ ਸਵੇਰ ਦਾ ਮਾਰਨਿੰਗ ਟਾਈਮ ਆ, ਮੱਕੀ ਦੀਆਂ ਰੋਟੀਆਂ ਬਣਾ ਲੈਂਦੇ ਹਾਂ, ਵਧੀਆ ਲੱਗਦੀਆਂ ਨੇ ਜੀ। ਬਸ ਹੁਣ ਸਾਰਾ ਸਿਆਲ ਜੀ ਮੱਕੀ ਦੀਆਂ ਰੋਟੀਆਂ ਚੱਲਣਗੀਆਂ ਜੀ। ਸਾਗ ਨਾਲ ਵੀ ਵਧੀਆ ਲੱਗਦੀਆਂ ਨੇ, ਗਾਜਰਾਂ ਦੀ ਸਬਜ਼ੀ, ਗੋਭੀ ਸਬਜ਼ੀ ਤੇ ਮੂੰਗੀ ਮੋਠਾਂ ਦੀ ਦਾਲ, ਇਹਨਾਂ ਸਾਰਿਆਂ ਨੂੰ ਵਧੀਆ ਲੱਗਦੀਆਂ ਨੇ। ਬਾਕੀ ਜੇ ਆਪਾਂ ਮੂਲੀਆਂ ਪਾਉਣੀਆਂ ਨੇ ਜੀ, ਧਨੀਆ, ਮੇਥੇ, ਪਾਲਕ ਮੇਥੀ ਪਾ ਕੇ ਬਣਾਉਣੀਆਂ ਨੇ, ਫਿਰ ਤਾਂ ਆਪਾਂ ਨੂੰ ਜੀ ਉਹ ਦਹੀਂ ਤੇ ਮੱਖਣ ਨਾਲ ਹੀ ਵਧੀਆ ਲੱਗਦੀਆਂ ਨੇ। ਲਓ ਜੀ, ਆਪਣੇ ਬਣ ਰਹੀਆਂ ਨੇ ਗਰਮਾ ਗਰਮ ਰੋਟੀਆਂ। ਮੇਰੀ ਭੈਣਾਂ ਨੇ ਜੀ ਮੱਕੀ ਦੀਆਂ ਰੋਟੀਆਂ ਛਕਣੀਆਂ ਨੇ ਜੀ, ਆ ਜਾਓ, ਗਰਮਾ ਗਰਮ ਰੋਟੀਆਂ ਤਿਆਰ ਨੇ ਜੀ। ਸਾਰੇ ਜੀ ਜਿਹੜੇ ਆਪਾਂ ਨਹੀਂ ਕਰਦੇ ਨੇ ਸਪੋਰਟ, ਬਸ ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਰੱਖੋ ਜੀ ਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰੋ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਦੀਵਾਲੀ ਦੇ ਦਿਨ ਚੱਲ ਰਹੇ ਨੇ, ਆਪਾਂ ਸਾਰੇ ਹੈ ਨਾ ਵੀ ਦੀਵਾਲੀ ਦੀ ਸਫਾਈ ਦੇ ਵਿੱਚ ਬਿਜ਼ੀ ਹਾਂ। ਕਈ ਵਾਰੀ ਵੀਡੀਓ ਦੇਖ ਲਈਦੀ ਆ ਜੀ, ਕਈ ਵਾਰੀ ਜੇ ਨਾ ਟਾਈਮ ਹੋਵੇ ਆਪਾਂ ਵੀਡੀਓ ਲਾ ਕੇ ਰੱਖ ਦਿੰਦੇ ਹੁੰਦੇ ਹਾਂ, ਨਾਲ ਦੀ ਨਾਲ ਕੰਮ ਕਰੀ ਜਾਂਦੇ, ਨਾਲ ਦੀ ਨਾਲ ਸੁਣੀ ਜਾਂਦੇ ਹੁੰਦੇ ਵੀਡੀਓ। ਕਈ ਵਾਰੀ ਜੇ ਕਮੈਂਟ ਹੈ ਨਾ ਨਹੀਂ ਵੀ ਹੁੰਦਾ, ਆਪਾਂ ਵੀਡੀਓ ਦੇਖ ਲੈਂਦੇ ਹਾਂ ਜੀ ਕਮੈਂਟ, ਤੇ ਆਪਾਂ ਕਈ ਵਾਰ ਆਪਣਾ ਕੰਮ ਕਰਦੇ ਹੁੰਦੇ ਹਾਂ ਜੀ, ਤੇ ਫਿਰ ਆਪਾਂ ਕਮੈਂਟ ਕਈ ਵਾਰੀ ਨਹੀਂ ਕਰਦੇ, ਪਰ ਵੀਡੀਓ ਦੇਖ ਲਈਦੀ ਆ ਜੀ। ਵੀਡੀਓ ਸਟਾਰਟ ਕਰਕੇ ਲਾਈਕ ਕਰਕੇ ਵੀਡੀਓ ਦੇਖ ਲੈਂਦੇ ਹਾਂ ਜੀ। ਜਿੰਨੇ ਵੀ ਵੀਰ ਭੈਣ ਆਪਾਂ ਜੁੜੇ ਹੋਏ ਆ, ਸਾਰਿਆਂ ਦੀ ਨਾਲ ਦੀ ਨਾਲ ਆਪਾਂ ਕੰਮ ਕਰੀ ਜਾਂਦੇ ਹਾਂ ਤੇ ਮੈਂ ਸੁਣੀ ਜਾਂਦੀ ਹੁੰਦੀ ਜੀ ਨਾਲ ਦੀ ਨਾਲ ਵੀਡੀਓ, ਜੇ ਟਾਈਮ ਹੋਵੇ ਦੇਖ ਵੀ ਲਈਦੀ ਆ ਜੀ। ਵੈਸੇ ਤਾਂ ਆਪਾਂ ਵੀਡੀਓ ਸਾਰਿਆਂ ਦੀ ਦੇਖਦੇ ਹੀ ਹੁੰਦੇ ਹਾਂ। ਹੁਣ ਜਿਵੇਂ ਦੀਵਾਲੀ ਦੇ ਦਿਨ ਚੱਲਦੇ ਨੇ ਵੀ ਆਪਾਂ ਸਫਾਈ 'ਚ ਬਿਜ਼ੀ ਆ ਨਾ, ਉਦੋਂ ਉਹਦੇ ਕਰਕੇ ਵੀ ਫਿਰ ਆਪਾਂ ਵੀਡੀਓ ਲਾ ਕੇ ਰੱਖ ਦਿੰਦੇ ਹੁੰਦੇ ਹਾਂ। ਸਾਰੀਆਂ ਭੈਣਾਂ ਜੀ, ਵੀਰ ਸਾਰੇ ਬਿਜ਼ੀ ਨੇ ਸਫਾਈ ਦੇ ਵਿੱਚ, ਬਸ ਦੀਵਾਲੀ ਦੇ ਵਿੱਚ ਵੀ ਥੋੜ੍ਹੇ ਦਿਨ ਰਹਿ ਗਏ ਜੀ।